ਲਓ ਵੀ ਮਿੱਤਰੋ, ਕੀ ਹਾਲ ਨੇ ਬਾਈ ਸਾਰਿਆਂ ਦੇ? ਅੱਜ ਆਪਾਂ ਬੀਜਣ ਲੱਗੇ ਆਂ ਬਾਈ ਸਰੋਂ। ਇੱਕ ਆਪਾਂ ਜੁਗਾੜ ਲਿਆਂਦਾ ਗਾ ਆਪਣੇ ਯਾਰ ਮਿੱਤਰ ਤੋਂ, ਉਹਦੇ ਨਾਲ ਬੀਜਣ ਲੱਗੇ ਆਂਗੇ। ਦਿਖਾਉਣੇ ਆ ਤੁਹਾਨੂੰ। ਪਰ ਆਪਾਂ ਇਹ ਚ ਬੀਜਣੀ ਆ ਸਰੋਂ ਉੱਥੇ ਤੱਕ। ਤੇ ਆਹ ਮਸ਼ੀਨ ਲਿਆਂਦੀ ਆ ਬਾਈ ਆਪਾਂ, ਆਪਣੇ ਕਿਸੇ ਯਾਰ ਮਿੱਤਰ ਕੋਲੇ ਸੀਗੀ, ਉਹ ਤੋਂ ਲਿਆਂਦੀ ਆ। ਦੱਸਿਓ ਬਾਈ ਕਮੈਂਟ ਕਰਕੇ ਵੀ ਸਰੋਂ ਇਹਦੇ ਨਾਲ ਸਹੀ ਆ ਜਾਂ ਗਲਤ ਆ। ਆਪਾਂ ਤਾਂ ਇਹਦੇ ਨਾਲ ਬੀਜਣ ਲੱਗੇ ਆਂਗੇ। ਸ਼ੇਰਪੁਰ ਰੋਡ ਧੂਰੀ ਦੀ ਬਣੀ ਹੋਈ ਹੈ ਇਹ, ਦਰਸ਼ਨ ਸਿੰਘ ਦੀ। ਵਿੱਚ ਆਪਾਂ ਪਾ ਲਿਆ ਡਾਇਆ, ਸਰੋਂ ਰਲਾ ਕੇ ਆਪਾਂ ਬੀਜਣ ਲੱਗੇ ਆਂਗੇ ਆਹ ਮਸ਼ੀਨ ਨਾਲ। ਦੱਸਿਓ ਮੇਰਾ ਵੀਰ ਜ਼ਰੂਰ ਵੀ ਇਹਦੇ ਨਾਲ ਸਹੀ ਆ ਸਰੋਂ। ਇੱਧਰ ਆਪਾਂ ਜਵੀ ਬੀਜਣੀ ਆ। ਸਲਾਹ ਤਾਂ ਆਈਂ ਆ ਵੀ ਇਹਦੇ ਨਾਲ ਹੀ ਬੀਜ ਦਾਂਗੇ ਜੇ ਠੀਕ ਰਹੇ, ਨਹੀਂ ਫਿਰ ਬਾਈ ਆਪਾਂ ਦੂਜੀ ਆਪਣੀ ਟਰੈਕਟਰ ਵਾਲੀ ਮਸ਼ੀਨ ਆਪਣੇ ਕੋਲ ਹੈਗੀ ਆ, ਉਹਦੇ ਨਾਲ ਬੀਜਾਂਗੇ।